ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ ਸਾਰਿਆਂ ਦਾ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਹਿੰਦੇ ਨੇ ਵੀ ਤੰਦਰੁਸਤੀ ਵਰਗਾ ਕੋਈ ਹੋਰ ਖਜ਼ਾਨਾ ਨਹੀਂ ਹੁੰਦਾ। ਪੈਸੇ ਦੇ ਮੂਹਰੇ, ਜਿਵੇਂ ਕਹਿੰਦੇ ਨੇ ਤੰਦਰੁਸਤੀ ਦੇ ਮੂਹਰੇ ਪੈਸਾ ਕੋਈ ਚੀਜ਼ ਨਹੀਂ ਹੁੰਦੀ। ਜੇ ਆਪਣੇ ਕੋਲ ਤੰਦਰੁਸਤੀ ਹੈ ਤਾਂ ਸਾਰਾ ਕੁਛ ਆ। ਤੇ ਉਦਾਂ ਹੀ ਯਾਰ ਦੋਸਤੋ, ਅੱਜ ਜਿਹੜੀ ਵੀਡੀਓ ਬਣਾਉਣ ਲੱਗਿਆ ਮੇਰਾ ਵੀਰ ਬਣ ਕੇ, ਅੱਗੇ ਤਾਂ ਮੈਂ ਤੁਹਾਨੂੰ ਕਦੇ ਤਾਂ ਵੀ ਕਹਾਂ, ਪਰ ਅੱਜ ਤੁਹਾਨੂੰ ਸਪੈਸ਼ਲ ਕਹਿ ਰਿਹਾ ਮੇਰਾ ਵੀਰ ਬਣ ਕੇ ਵੀ ਯਾਰ ਇਹ ਸਾਡਾ ਦੋਸਤ ਆ ਮੁੰਡਾ ਸੁੱਖੀ, ਸਾਡੇ ਪਿੰਡ ਤੋਂ ਆ ਵੀਰ, ਬਹੁਤ ਸਾਊ ਮੁੰਡਾ ਯਾਰ, ਇਹਦੀ ਹੈਲਪ ਕਰ ਦਿਓ ਕੋਈ ਨਾ ਕੋਈ, ਯਾਨੀ ਚਾਹੇ ਵੀਡੀਓ ਜ਼ਰੂਰ ਸ਼ੇਅਰ ਕਰੋ ਮੇਰਾ ਵੀਰ ਬਣ ਕੇ, ਗਾਂਹ ਤੋਂ ਗਾਂਹ ਵੱਧ ਤੋਂ ਵੱਧ ਸ਼ੇਅਰ ਕਰੋ ਭਾਈ ਬਣ ਕੇ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਵੀ ਕੀ ਹੋਇਆ ਵੀਰ ਨਾਲ। ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦੀ, ਜਿਵੇਂ ਕਹਿੰਦੇ ਨੇ ਸਿਆਣੇ ਵੀ ਖੁਸ਼ੀਆਂ ਵੰਡਣ ਨਾਲ ਵੱਧਦੀਆਂ ਨੇ, ਦੁੱਖ ਵੰਡਣ ਨਾਲ ਘਟਦੇ ਨੇ, ਠੀਕ ਹੈ ਨਾ? ਉਹੀ ਅੱਜ ਇਹਦੇ ਵੀਰ ਦੀ ਵੀਡੀਓ ਬਣਾਉਣ ਲੱਗੇ ਆ। ਇਹ ਮੁੰਡਾ ਵਿਚਾਰਾ ਬਹੁਤ ਮਿਹਨਤੀ ਆ ਵੀਰ, ਸਾਡੇ ਪਿੰਡਾਂ ਦਾ ਮੁੰਡਾ ਗਾ ਸੁੱਖੀ ਵੀਰ ਆ। ਇਹਦੇ ਪੈਰ ਤੇ ਮਾਰ ਯਾਰ ਕੈਮਰਾ, ਆ ਦੇਖੋ ਵੀਰ ਵਿਚਾਰਾ ਆਰੀ ਹੋ ਗਿਆ, ਮੇਰੇ ਖਿਆਲ ਨਾਲ ਹੁਣ 3-4 ਮਹੀਨੇ ਲਈ ਬੈੱਡ ਤੇ ਹੀ ਆ ਵਿਚਾਰਾ। ਤੇ ਜਿਵੇਂ ਕਹਿੰਦੇ ਨੇ ਵੀ ਘਰੇ ਕਮਾਈ ਦਾ ਸਾਧਨ ਮੇਰਾ ਇਹ ਛੋਟਾ ਵੀਰ ਇਹ ਸੀਗਾ ਤੇ ਇਹ ਆਪ ਹੁਣ ਬੈੱਡ ਤੇ ਪੈ ਗਿਆ। ਇਹ ਕਾਰਨ ਇਹ ਹੋਇਆ, ਖੰਨੇ ਕਰਦਾ ਸੀ ਕੰਮ ਤੇ ਰਾਤ ਨੂੰ ਥੋੜ੍ਹੇ ਮੂੰਹ ਹਨੇਰਾ ਜਿਹਾ ਸੀ, ਵਾਪਸ ਜਦੋਂ ਮੁੜਨਾ, ਚਲੋ ਕੰਮ ਹੁੰਦੇ ਨੇ, ਵਾਪਸ ਆ ਰਿਹਾ ਸੀਗਾ ਤੇ ਰਸਤੇ 'ਚ ਇਹਨੂੰ ਆਉਂਦੇ ਨੂੰ ਜੀਟੀ ਰੋਡ ਤੇ ਗੱਡੀ ਚੜ੍ਹ ਰਹੀ ਸੀ ਕੋਈ, ਉਹਨੇ ਟੱਕਰ ਮਾਰੀ, ਮੋਟਰਸਾਈਕਲ ਦਾ ਜਿਹੜਾ ਉਹ ਲੈਗ ਗਾਰਡ ਜਾਂਦਾ ਉਹ ਵਿੱਚੇ ਫਸ ਕੇ, ਉਹਦੇ ਵਿੱਚ ਪੈਰ ਫਸ ਕੇ ਉੱਥੇ ਇਹਦਾ ਪੈਰ ਟੁੱਟ ਗਿਆ, ਨਾਲ ਐ ਲਮਕਣ ਲੱਗ ਗਿਆ ਸੀ। ਇਹਨੇ ਤੱਤੇ ਘਾਹ ਤੇ ਉਸ ਟਾਈਮ ਫੋਨ ਕਰਤਾ ਆਪਦੇ ਦੋਸਤ ਨੂੰ, ਜਿਹਨੂੰ ਵੀ ਇਹਨੂੰ ਔੜਿਆ। ਚੱਲ ਹੋ ਗਿਆ ਫੋਨ, ਇਹਨੂੰ ਤੱਤੇ ਘਾਹ 'ਚ ਪਤਾ ਵੀ ਨਹੀਂ ਲੱਗਿਆ, ਪਰ ਜਦ ਜਾ ਕੇ ਦੇਖਿਆ ਇਹਦੇ ਦੋਸਤ ਨੇ ਵੀ ਬਹੁਤ ਬੁਰਾ ਹਾਲ ਸੀ, ਖੂਨ ਬਹੁਤ ਨਿਕਲਿਆ। ਤੇ ਸੁੱਖੀ, ਉਸ ਤੋਂ ਬਾਅਦ ਵੀਰੇ ਫਿਰ ਤੈਨੂੰ ਉਹ ਕਿੱਥੇ ਲੈ ਕੇ ਗਿਆ?
ਮੈਂ ਸਿਵਲ ਹਸਪੀਟਲ, ਮੇਰਾ ਭਰਾ ਆ ਗਿਆ ਸੀਗਾ।
ਅੱਛਾ।
ਮਾਸੀ ਦਾ ਬੇਟਾ।
ਹਾਂ।
ਤੇ ਉਹ ਮੈਨੂੰ ਉੱਥੇ
ਸਿਵਲ ਹਸਪੀਟਲ ਖੰਨੇ ਲੈ ਗਿਆ ਪਹਿਲਾਂ। ਅੱਛਾ।
ਸਿਵਲ ਵਾਲੇ ਕਹਿੰਦੇ ਵੀ ਪੈਰ ਕੱਟਣਾ ਪਊਗਾ ਵੀ ਪੈਰ 'ਚ ਕੁਛ ਹੈ ਨਹੀਂਗਾ।
ਅੱਛਾ।
ਤੇ ਫਿਰ ਉਹਨਾਂ ਨੇ ਬੱਤੀ ਰੈਫਰ ਕਰਤਾ ਸੀ ਆਪਾਂ ਨੂੰ।
ਅੱਛਾ।
ਤੇ ਬੱਤੀ ਵਾਲਿਆਂ ਨੇ ਵੀ ਕਾਫੀ ਉਹ ਕੀਤਾ। ਤੇ ਫਿਰ ਉਹਨੇ ਜੋੜ ਮਾਰ ਕੇ ਵੀ ਪੈਰ ਦੀ ਸਰਜਰੀ।
ਹਾਂ।
ਪਹਿਲਾਂ ਤਾਂ ਉਹ ਕਰਦੇ ਹੀ ਨਹੀਂ ਸੀਗੇ।
ਅੱਛਾ।
18 ਘੰਟਿਆਂ ਬਾਅਦ ਫਿਰ ਆਪਰੇਟ ਹੋਇਆ।
ਅੱਛਾ।
ਤੇ ਫਿਰ ਉਹਨਾਂ ਨੇ ਪੈਰ ਨਾਲ ਜੋੜਤਾ।
ਪੈਰ ਹੁਣ ਨਾਲ ਜੁੜ ਗਿਆ ਯਾਨੀ ਫਿਲਹਾਲ, ਹਨਾ?
ਹਾਂਜੀ, ਹਾਂਜੀ।
ਤੇ ਯਾਨੀ ਚਾਂਸ ਹੈਗੇ ਨੇ ਵੀ ਰਿਕਵਰ ਹੋਣ ਦੇ, ਹਨਾ?
ਹਾਂਜੀ, ਰਿਕਵਰੀ ਹੋਣ ਦੇ ਚਾਂਸ ਹੈਗੇ।
ਤੇ ਪਰ ਜਿਹੜਾ ਹੁਣ ਮੂਹਰੇ ਗਰਮੀ ਵੀ ਆ ਰਹੀ ਹੈ ਇੱਕ ਦੋਸਤੋ, ਠੀਕ ਆ ਨਾ? ਹੁਣ ਵੀਰ ਦੇ ਕਮਰੇ ਦੀ ਹਾਲਤ ਵੀ ਦੇਖ ਲਓ ਯਾਰ, ਏਸੀ ਵਾਲਾ ਵੀ ਨਹੀਂ ਹੈਗਾ ਵੀਰ, ਏਸੀ ਤੇ ਏਸੀ ਇਨਵਰਟਰ ਵੀ ਨਹੀਂ ਹੈਗਾ ਵੀਰ ਕੋਲ। ਤੇ ਚੱਲ ਕਮਾਈ ਵਧੀਆ ਕਰਦੇ ਸੀ, ਰੋਟੀ ਵਧੀਆ ਖਾਂਦੇ ਸੀਗੇ, ਪਰ ਹੁਣ ਇਹੀ ਵਿਚਾਰਾ ਜਦ ਮੰਜੇ ਤੇ ਬੈਠ ਗਿਆ ਨਾ, ਬਹੁਤ ਔਖਾ ਹੁੰਦਾ। ਫਿਰਨ ਤੁਰਨ ਵਾਲੇ ਬੰਦੇ ਨੂੰ ਪਹਿਲਾਂ ਤਾਂ ਬੈਠਣਾ ਹੀ ਬਹੁਤ ਔਖਾ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਦੂਜੀ ਗੱਲ ਪੈਸੇ ਦੇ ਲੱਗੋ ਲੱਗ ਹੁੰਦੀ ਆ, ਹਨਾ? ਤੇ ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਤੁਹਾਨੂੰ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਮੇਰਾ ਵੀਰ ਬਣ ਕੇ, ਜਿੰਨੇ ਵੀ ਜੋ ਜਿੰਨੀ ਕੁ ਸ਼ਰਧਾ ਮੇਰਾ ਵੀਰ ਬਣ ਕੇ, ਉਹ ਜ਼ਰੂਰ ਕਰੋ ਭਾਈ ਬਣ ਕੇ। ਇਹ ਬੇਨਤੀ ਆ ਤੁਹਾਨੂੰ। ਤੇ ਜੇ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਗਾਂਹ ਤੋਂ ਗਾਂਹ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਭਾਈ ਬਣ ਕੇ। ਤੇ ਕਿਸੇ ਨੂੰ ਕੋਈ ਕੰਪਲਸਰੀ ਨਹੀਂ ਵੀ ਇੰਨੀ ਕਰਨਾ ਵੀਰ, ਜਿੰਨਾ ਕੁ ਤੁਸੀਂ, ਜਿਹੜਾ ਵੀ ਮੇਰਾ ਮਿੱਤਰ ਵੀਰ ਕਰ ਸਕਦਾ ਉਹ ਕਰੇ, ਕਿਉਂਕਿ ਹਾਲੇ ਆਹ ਸ਼ਿਕੰਜਾ ਹੀ ਮੇਰੇ ਖਿਆਲ ਨਾਲ ਮਹੀਨੇ ਡੇਢ ਮਹੀਨੇ ਤੱਕ ਖੋਲ੍ਹਣਗੇ, ਉਹ ਵੀ ਹਾਲੇ ਪੱਕਾ ਨਹੀਂ ਗਾ।
2-2.5 ਮਹੀਨੇ ਬਾਅਦ।
ਹਾਂ, 2-2.5 ਮਹੀਨੇ ਬਾਅਦ ਕਹਿੰਦੇ ਨੇ। ਤੇ ਬਸ ਬੇਨਤੀ ਆਹੀ ਆ। ਤੇ ਵੀਰ ਦਾ ਹੀ ਗੂਗਲ ਪੇ ਦਾ ਨੰਬਰ ਦੇ ਦਿੰਦੇ ਆ ਆਪਾਂ, ਉੱਤੇ ਵੀ ਨੰਬਰ ਲਿਖ ਦਾਂਗੇ, ਇੱਕ ਵਾਰ ਬੋਲ ਵੀ ਦਿੰਦੇ ਆ। ਸੁੱਖੀ, ਤੇਰਾ ਗੂਗਲ ਪੇ ਦਾ ਨੰਬਰ ਕਿੰਨਾ ਵੀਰੇ?
99149 50074।
99100 49।
49। 50074।
50074। ਮੈਂ ਉੱਤੇ ਵੀਡੀਓ ਦੇ ਵੇਰਵਾ ਵੀ ਪਾ ਦੂੰਗਾ, ਉੱਤੇ ਦੇ ਦੂੰਗਾ ਇਹਦਾ ਗੂਗਲ ਪੇ ਦਾ ਨੰਬਰ, ਇਹਨੂੰ ਵੀਰ ਨੂੰ ਪੈਸੇ ਸਿੱਧੇ ਜਾਣਗੇ, ਠੀਕ ਆ ਨਾ ਵੀਰ? ਤੇ ਮੇਰੇ ਭਾਈ ਬਣ ਕੇ ਹੱਥ ਜੋੜ ਕੇ ਬੇਨਤੀ ਹੈ ਯਾਰ, ਹੋਰ ਥਾਵੇਂ ਵੀ ਤਾਂ ਆਪਾਂ ਪੈਸੇ ਖਰਾਬ ਕਰੇ ਲੈਂਦੇ ਆ, ਜਿੰਨਾ ਕੁ ਵੀ ਆਪਾਂ ਖੜੇ ਖੜੇ ਕਈ ਵਾਰ ਆਪਾਂ 100 200 ਖਾ ਜਾਂਦੇ ਆ ਨਾ। ਤੇ ਮੇਰਾ ਵੀਰ ਬਣ ਕੇ ਉਹਨਾਂ ਕੁ ਮੇਰੇ ਭਾਈ ਬਣ ਕੇ ਜਿੰਨੇ ਮੇਰੇ ਲਿੰਕ ਦੇ ਵਿੱਚ ਨੇ, ਮੇਰੇ ਯਾਰ ਦੋਸਤ ਨੇ, ਸਾਰੇ ਇਹਨਾਂ ਕਰਨ ਜੋਗੇ ਹੈਗੇ ਨੇ। ਤੇ ਹੋਰ ਵੀ ਆਪਣੇ ਪਿੰਡ 'ਚ ਵੀ ਮੈਂ ਬੇਨਤੀ ਕਰਦਾ, ਸਾਡੇ ਰੌਣੀ ਦਾ ਨਗਰ ਆ, ਸਾਡਾ ਬਹੁਤ ਵਧੀਆ ਪਿੰਡ ਆ, ਸਾਰੇ ਮਦਦ ਕਰਨਗੇ, ਇਹੋ ਜਿਹੀ ਗੱਲ ਨਹੀਂ। ਤੇ ਜਿਵੇਂ ਆਪਾਂ ਕਹਿੰਦੇ ਆ ਯਾਰ, ਹੁਣ ਜੇ ਇੱਕ ਬੰਦੇ ਦਾ 10 ਲੱਖ ਲੱਗ ਜਾਵੇ, ਉਹਦਾ ਨਾਸ ਵੱਜ ਜਾਂਦਾ। ਜੇ ਉਹੀ 10 ਲੱਖ ਵੰਡ ਕੇ 10,000 ਬੰਦਾ ਕਰ ਦੇਵੇ 100-100 ਰੁਪਈਆ, ਤਾਂ ਪਤਾ ਵੀ ਨਹੀਂ ਲੱਗਦਾ। ਤੇ ਇਹਦੇ ਨਾਲ ਨਾਲੇ ਆਪਦੇ ਸਕੂਨ, ਰੂਹ ਨੂੰ ਵੀ ਸਕੂਨ ਮਿਲਦਾ ਕਿਸੇ ਦੀ ਮਦਦ ਕੀਤੀ ਆ। ਬਸ ਵੀਰੋ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਵੀ ਭਰਾ ਦਾ ਜ਼ਰੂਰ ਦੇਖੋ ਮੇਰਾ ਵੀਰ ਬਣ ਕੇ, ਮੈਂ ਸਪੈਸ਼ਲ ਕਹਿ ਰਿਹਾ, ਨਹੀਂ ਮਦਦ ਕਿਸੇ ਤੋਂ ਮਦਦ ਹੁੰਦੀ ਤਾਂ ਵੀਡੀਓ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਮੇਰਾ ਵੀਰ ਬਣ ਕੇ। ਇੰਨਾ ਕਹਿੰਦੇ ਹੋਏ ਯਾਨੀ ਖਿਮਾ ਦੇ ਜਾਚਕ ਆਂ, ਪਰ ਆਪਣੇ ਪੈਸੇ ਦੀ ਮਦਦ ਨਹੀਂ ਕਰਦੇ, ਰੱਬ ਨੂੰ ਜ਼ਰੂਰ ਬੇਨਤੀ ਕਰੋ ਵੀ ਵੀਰ ਦਾ ਸ਼ਿਕੰਜਾ ਲਹਿ ਜਾਵੇ ਤੇ ਪੈਰ ਚੱਲਦਾ ਚੱਜ ਨਾਲ ਹੋ ਜਾਵੇ ਮੇਰਾ ਵੀਰ ਬਣ ਕੇ। ਪੈਣਾ ਬਹੁਤ ਔਖਾ ਵੀਰੇ, ਗਰਮੀ ਆ ਰਹੀ ਹੈ ਮੂਹਰੇ, ਇਹਨੂੰ ਪੁੱਛ ਕੇ ਦੇਖੋ ਬੰਦਾ ਟੈਲੀਵਿਜ਼ਨ ਵੀ ਕਿੰਨਾ ਕੁ ਦੇਖੀ ਜਾਊਗਾ, ਆਪਾਂ ਨੂੰ ਪਤਾ ਹੀ ਹੈ, ਫਿਰਨ ਤੁਰਨ ਵਾਲਾ ਬੰਦਾ ਇਹ ਵਿਚਾਰਾ। ਬਸ ਇੰਨੇ ਕਹਿੰਦੇ ਹੋਏ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਮੇਰਾ ਵੀਰ ਬਣ ਕੇ ਸਾਡੇ ਛੋਟੇ ਭਾਈ ਦੀ ਜ਼ਰੂਰ ਮਦਦ ਕਰੋ ਯਾਰ। ਮੈਂ ਗੂਗਲ ਪੇ ਦਾ ਨੰਬਰ ਉੱਤੇ ਵੀਡੀਓ ਤੇ ਫੇਰ ਸ਼ੇਅਰ ਕਰ ਦੂੰ, ਠੀਕ ਆ ਜੀ। ਹੁਣ ਆਗਿਆ ਦਿਓ ਵੀਡੀਓ ਖਤਮ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।